ਆਪਾਂ ਅੱਜ ਦੱਸਾਂਗੇ ਤੁਹਾਨੂੰ ਜੇ ਸਲਵਾਰ ਦੀ ਮੂਹਰੀ ਦੀ ਜਿਹੜੀ ਸ਼ੇਪ ਹੈ ਸਹੀ ਨਹੀਂ ਆਉਂਦੀ। ਦੇਖੋ ਆਹ ਇਹਦੇ ਇਸ ਤਰ੍ਹਾਂ ਕਿ ਇਹ ਸਹੀ ਨਹੀਂ ਆ ਰਹੀ। ਇਹਦਾ ਕਾਰਨ ਹੈ ਵੀ ਇਹ ਸਹੀ ਕਿਉਂ ਨਹੀਂ ਆ ਰਹੀ ਤੇ ਸਹੀ ਕਰਨੀ ਕਿੱਦਾਂ ਵਾ, ਉਹ ਆਪਾਂ ਦੱਸਾਂਗੇ ਤੁਹਾਨੂੰ। ਦੇਖੋ, ਸਭ ਤੋਂ ਪਹਿਲਾਂ ਆਪਾਂ ਮੂਹਰੀ ਲਾਈ ਇੱਥੋਂ 6 ਇੰਚ।
ਹਾਂਜੀ।
ਇੱਥੋਂ ਲਗਾਈ ਆਪਾਂ 7 ਇੰਚ।
ਹਾਂਜੀ।
1 ਇੰਚ ਦੀ ਸ਼ੇਪ ਨਾਲ ਲਗਾਈ ਹੈ ਕਿ ਆਪਣੀ ਜਿਹੜੀ ਉੱਪਰੋਂ ਸੀਨ ਆ ਉਹ ਸਹੀ ਨਹੀਂ ਆ ਰਹੀ। ਹੁਣ ਆਪਾਂ ਤੁਹਾਨੂੰ ਦੱਸਾਂਗੇ ਪੁੱਠੀ ਕਰਕੇ ਵੀ ਸ਼ੇਪ ਦਾ ਫਰਕ ਕੀ ਸੀਗਾ। ਆਹ ਦੇਖੋ, ਇਹਨਾਂ ਨੇ ਸੀਨ ਲਾਈ ਹੈ 7 ਇੰਚ ਦੀ, ਠੀਕ ਹੈ, ਪਰ ਇਦਾਂ ਨਹੀਂ ਲਾਣੀ ਹੈਗੀ, ਆਪਾਂ ਇਹਦੀ ਸੀਨ ਸਿੱਧੀ ਲਾਣੀ ਹੈ। ਇਸ ਤਰੀਕੇ ਨਾਲ ਦੇਖੋ, ਕਟਾਈ ਕੀਤੀ ਹੋਈ ਹੈ ਜਿਵੇਂ ਐਂਚੀ ਟੇਪ ਨਾਲ। ਇਸ ਤਰੀਕੇ ਆਪਾਂ ਸਿੱਧੀ ਆ ਦੇਖੋ, ਹੈਲੋ, ਤਕਰੀਬਨ ਆਪਾਂ 14 ਇੰਚ ਤੱਕ ਇਸ ਤਰ੍ਹਾਂ ਸਿੱਧੀ ਰੱਖ ਕੇ ਇਸ ਤਰ੍ਹਾਂ ਆਪਣੀ ਸਿੱਧੀ ਨਿਸ਼ਾਨੀ ਲਾਣੀ। ਇੱਥੇ ਦੇਖੋ ਆਪਣਾ ਕਿੰਨਾ ਫਰਕ ਆ ਗਿਆ।
1 ਇੰਚ ਦਾ।
ਪੂਰਾ 1 ਇੰਚ ਦਾ ਫਰਕ ਆ ਗਿਆ। ਇਹ 3 ਇੰਚੀ ਬੁਕਰਮ ਪਾਈ ਹੋਈ ਹੈ ਨਾ, 3 ਇੰਚੀ ਬੁਕਰਮ ਵਿੱਚ ਤੇ ਫਿਰ ਆਪਾਂ ਨੂੰ ਇੱਥੇ 2 ਇੰਚ ਦੀ ਸ਼ੇਪ ਦਾਂਗੇ ਤੇ ਤਾਂ ਆਪਣੀ ਜਿਹੜੀ ਹੈ ਸ਼ੇਪ ਸਿੱਧੀ ਆਏਗੀ।
ਹਾਂਜੀ।
ਅਗਰ ਜੇ 2 ਇੰਚ ਦੀ ਬੁਕਰਮ ਪਾਈ ਹੋਵੇ, ਫੇਰ ਆਪਾਂ 1.5 ਇੰਚ ਦੀ ਦੇਣੀ ਹੈ। ਜੇ 3 ਇੰਚੀ ਬੁਕਰਮ ਹੈ, ਫਿਰ ਆਪਾਂ 2 ਇੰਚ ਦੀ ਫਰਕ ਦੇਣਾ। ਹੁਣ ਆਪਾਂ ਇੱਥੋਂ 6 ਆ, ਇੱਥੋਂ ਆਪਣੀ ਹੁਣ ਹੋ ਗਈ 8 ਇੰਚ। ਹੁਣ ਸੀਨ ਲਾ ਕੇ ਫਿਰ ਤੁਹਾਨੂੰ ਵਿਖਾ ਦਿੰਦੇ ਹਾਂ ਵੀ ਸ਼ੇਪ ਆਪਣੀ ਸਹੀ ਆਈ ਹੈ ਕਿ ਨਹੀਂ ਆਈ।
ਠੀਕ ਹੈ।
ਹੁਣ ਆਪਾਂ ਦੱਸਾਂਗੇ ਤੁਹਾਨੂੰ ਜਿਵੇਂ ਕਿਸੇ ਕੋਲ ਭੁਲੇਖੇ ਨਾਲ ਅਗਲੇ ਪੱਲੇ ਦਾ ਵੀ ਨੈਕ ਦੀ ਕਟਾਈ ਹੋ ਜਾਂਦੀ ਹੈ। ਇਹ ਹੈਗਾ ਅੱਗੇ ਵਾਲਾ ਪੱਲਾ, ਕਿ ਲੜਕੀ ਕੋਲੋਂ ਭੁਲੇਖੇ ਨਾਲ ਅੱਗੇ ਵਾਲੇ ਪੱਲੇ ਤੇ ਵੀ ਨੈਕ ਦੀ ਕਟਾਈ ਹੋ ਗਈ, ਕਰਨੀ ਸੀ ਆਪਾਂ ਪਿਛਲੇ ਪੱਲੇ ਦੀ। ਇਸ ਤੇ ਆਪਾਂ ਹੁਣ ਪੈਚ ਲਾਣਾ ਦੱਸਾਂਗੇ। ਪੈਚ ਆਪਾਂ ਰੈਡੀ ਕੀਤਾ ਹੋਇਆ, ਠੀਕ ਹੈ ਜੀ। ਇਧਰੋਂ ਆਪਾਂ ਨੂੰ ਜਦੋਂ ਸੀਨ ਲਗਾਣੀ ਹੈ, ਆਪਾਂ ਨੂੰ ਸੀਨ ਦਿਸਦੀ ਹੋਣੀ ਚਾਹੀਦੀ ਹੈ ਇਸ ਤਰ੍ਹਾਂ। ਸੀਨ ਦੇ ਵਿੱਚ ਇਹ ਕੱਪੜਾ ਜਿਹੜਾ ਵਾ, ਆਪਾਂ ਜਿਹੜੀ ਕਟਾਈ ਕਰ ਰਹੇ ਹਾਂ, ਇਹ ਨਹੀਂ ਆਉਣਾ ਚਾਹੀਦਾ ਸੀਨ 'ਚ।
ਸੀਨ ਲਈ ਜਗ੍ਹਾ ਤੁਹਾਨੂੰ ਸਾਫ਼ ਚਾਹੀਦੀ ਇੱਦਾਂ ਸਾਰੇ। ਇਹਨੂੰ ਹੁਣ ਆਪਾਂ ਇਸ ਤਰੀਕੇ ਰੱਖ ਲਵਾਂਗੇ। ਦੇਖੋ, ਆਹ ਆਪਣੇ ਕੋਲ ਪੱਗ ਪਿੰਨ ਮਿਲ ਜਾਂਦੇ ਨੇ ਆਪਣੇ ਬੁਟੀਕ ਵਿੱਚ, ਆਪਣੇ ਵਰਤੋਂ ਵਾਸਤੇ ਲੋੜ ਪੈਂਦੀ ਆਪਾਂ ਨੂੰ। ਦੇਖੋ, ਆਪਾਂ ਜਿਵੇਂ ਹੁਣ ਅੱਧਾ ਇੰਚ ਸੀਨ ਦਾ ਚਾਹੀਦਾ ਕੱਪੜਾ, ਓਨਾ ਕੁ ਆਪਾਂ ਸੀਨ ਜੋਗਾ ਲੈ ਲਿਆ। ਇਸ ਤਰ੍ਹਾਂ ਆਪਣਾ ਉੱਪਰ ਕਮੀਜ਼ ਦਾ ਆਪਾਂ ਸਿੱਧਾ ਪਾਸਾ ਰੱਖਣਾ, ਪੈਚ ਜਿਹੜਾ ਪੁੱਠਾ ਰੱਖਣਾ। ਸਿੱਧੇ ਨਾਲ ਸਿੱਧਾ ਮਿਲਾ ਲਿਆ। ਇਸ ਤਰ੍ਹਾਂ ਹੁਣ ਜਿਹੜੇ ਆਪਣੇ ਪੱਗ ਪਿੰਨ ਨੇ, ਇਹਨਾਂ ਨੂੰ ਇਸ ਤਰ੍ਹਾਂ ਨਾਲ ਅਟੈਚ ਕਰੀ ਜਾਵਾਂਗੇ। ਨੀਚੇ ਆਪਾਂ ਕੱਪੜਾ ਵੇਖ ਕੇ ਲਗਾਉਣਾ ਵੀ ਇੱਕੋ ਜਿਹਾ, ਅੱਧਾ ਇੰਚ ਇੱਧਰ ਆ, ਅੱਧਾ ਇੰਚ ਹੀ ਆਪਾਂ ਇੱਧਰ ਲੈਣਾ ਹੈ, ਸਿਲਾਈ ਹੋ ਜਾਊਗਾ। ਸੈਂਟਰ ਨਾਲ ਸੈਂਟਰ ਆਪਾਂ ਕਰਕੇ ਮਿਲਾਉਣਾ। ਇਸ ਤਰ੍ਹਾਂ ਪਹਿਲਾਂ ਆਪਣਾ ਕਮੀਜ਼ ਦਾ ਸੈਂਟਰ ਕਰ ਲਓ। ਪ੍ਰੈਸ ਨਾਲ ਭਾਨ ਪਾ ਲਈ ਦੀ, ਕਈ ਵਾਰੀ ਨਹੀਂ ਸਿੱਖਣ ਵਾਲੀ ਕੁੜੀਆਂ ਤੋਂ ਨਹੀਂ ਇੰਨਾ ਪਤਾ ਹੁੰਦਾ ਉਹਨਾਂ ਨੂੰ। ਆ ਲਓ, ਇਸ ਤਰ੍ਹਾਂ ਆਪਾਂ ਸੈਂਟਰ ਨਿਸ਼ਾਨ ਲਾਉਣੇ। ਆਪਣਾ 29 ਇੰਚ ਆ ਗਿਆ। ਦੇਖੋ, 29 ਦਾ ਹਾਫ ਕਿੰਨਾ ਆ ਗਿਆ? 14.5। ਆਹ ਦੇਖੋ, ਸੈਂਟਰ ਆ ਗਿਆ। ਆਹ ਸੈਂਟਰ ਆਪਣਾ ਨੈਕ ਦੀ ਹੈ। ਸੈਂਟਰ ਨਾਲ ਸੈੱਟ ਮਿਲਾ ਕੇ ਇੱਕ ਆਪਾਂ ਪਿੰਨ ਇੱਥੇ ਲਗਾਵਾਂਗੇ। ਤੇ ਇੱਧਰ ਲਗਾ ਲਵਾਂਗੇ ਆਪਾਂ ਵੀ ਕੱਪੜਾ ਜਿਹੜਾ ਵਾ। ਸੀਨ ਲਗਾ ਕੇ ਸਾਈਡ ਸਾਈਡ ਤੇ ਆਪਾਂ ਲਗਾ ਲਏ ਨੇ। ਸੀਨ ਲਗਾਉਣ ਤੋਂ ਬਾਅਦ ਫਿਰ ਜਿਹੜੇ ਆਪਾਂ ਪੱਗ ਪਿੰਨ ਲਾ ਰਹੇ ਆ ਇਹ, ਇਹਨਾਂ ਨੂੰ ਆਪਾਂ ਬਾਹਰ ਕੱਢ ਲਾਂਗੇ। ਇਸ ਤਰ੍ਹਾਂ ਦੀ ਹੁਣ ਆਪਣਾ ਨੈਕ ਜਿਹੜਾ ਵਾ ਅਟੈਚ ਹੋ ਗਿਆ। ਇਸ ਤਰੀਕੇ ਇੱਧਰ ਵੀ ਤੇ ਇਸ ਤਰ੍ਹਾਂ ਵੀ। ਜੇ ਕਿਸੇ ਕੋਲੋਂ ਗਲਤੀ ਨਾਲ ਕੱਟਿਆ ਜਾਵੇ ਤਾਂ ਇਸ ਤਰ੍ਹਾਂ ਆਪਾਂ ਪੈਚ ਆਪਣਾ ਬਾਅਦ ਚ ਵੀ ਲਗਾ ਸਕਦੇ ਹਾਂ।